ਮਨੁੱਖ ਨੂੰ ਇਹੋ ਜਿਹਾ ਕੋਈ ਯੁੱਧ ਨਹੀਂ ਕਰਨਾ ਪੈਂਦਾ ਕਿ ਉਸ ਨੂੰ ਸਾਹਮਣੇ ਮੌਤ ਵੀ ਦਿਸੇ ਤੇ ਕੰਮ ਵੀ ਕਰੇ। ਆਪਾਂ ਤਾਂ ਚੱਲਦੇ ਫਿਰਦੇ, ਖਾਂਦੇ ਪੀਂਦੇ, ਭਗਵਾਨ ਨੂੰ ਯਾਦ ਕਰਦੇ ਸਾਰਾ ਕੰਮ ਕਰ ਸਕਦੇ ਹਾਂ। ਇਸ ਵਿੱਚ ਸਾਡੀ ਕੋਈ ਖੇਚਲਾ ਨਹੀਂ ਹੁੰਦੀ, ਸਾਡੀ ਕੋਈ ਮੁਸੀਬਤ ਨਹੀਂ ਹੁੰਦੀ। ਸਾਰੇ ਕੰਮਕਾਰ ਆਪਣੇ ਆਪ ਹੀ ਹੋ ਸਕਦੇ ਨੇ। ਸ਼ੌਚ ਕਰਨਾ, ਇਸ਼ਨਾਨ ਕਰਨਾ, ਭੋਜਨ, ਇੰਦਰੀਆਂ ਨਾਲ ਹੋਣ ਵਾਲੇ ਜਿੰਨੇ ਵੀ ਕੰਮ ਨੇ, ਇਹਨਾਂ ਵਿੱਚ ਕੀ ਆਪੱਤੀ ਹੈ? ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ, ਸ਼ਰਧਾ ਹੋਣੀ ਚਾਹੀਦੀ ਹੈ ਕਿ ਇਸ ਪ੍ਰਕਾਰ ਲਾਭ ਦਿਖਾਇਆ ਜਾਏ। ਜੁਗਤੀ ਸੰਗਤ ਹੈ, ਸ਼ਾਸਤਰ ਸੰਗਤ ਹੈ, ਫਿਰ ਵੀ ਆਪਣੇ ਸੁਭਾਅ ਵਿੱਚ ਪਰਿਵਰਤਨ ਨਾ ਹੋਵੇ ਤਾਂ ਬੜੇ ਅਚਰਜ ਦੀ ਬਾਤ ਹੈ, ਬਹੁਤ ਅਚੰਭੇ ਦੀ ਗੱਲ ਹੈ। ਆਪਣੇ ਸੁਭਾਅ ਵਿੱਚ ਨਾਨਾ ਪ੍ਰਕਾਰ ਦੇ ਬਹੁਤ ਤਰ੍ਹਾਂ ਦੇ ਦੋਸ਼ ਨੇ। ਉਹਨਾਂ ਸਾਰੇ ਦੋਸ਼ਾਂ ਨੂੰ ਖਤਮ ਕਰਨ ਦੀ ਬਜਾਏ ਇੱਕ ਹੀ ਗੱਲ ਨੂੰ ਜ਼ਿਆਦਾ ਧਿਆਨ ਵਿੱਚ ਰੱਖੇ ਕਿ ਮਹਾਤਮਾ ਦਾ ਜੋ ਵਚਨ ਹੈ, ਈਸ਼ਵਰ ਦਾ ਜੋ ਕਹਿਣਾ ਹੈ, ਗੀਤਾ ਜੀ ਜੋ ਸਿਖਾਉਂਦੇ ਨੇ, ਉਹ ਬਹੁਤ ਕੀਮਤੀ ਚੀਜ਼ ਹੈ। ਇਸ ਦੇ ਅਨੁਸਾਰ ਸਾਨੂੰ ਜੀਵਨ ਬਣਾਉਣਾ ਚਾਹੀਦਾ ਹੈ, ਚਾਹੇ ਉਹ ਕਿਸੇ ਕੰਮ ਬਣੇ, ਚਾਹੇ ਕੋਈ ਕੰਮ ਨਾ ਬਣੇ। ਜਦੇ ਕਿਤੇ ਕੋਈ ਕਮੀ ਰਹਿ ਵੀ ਜਾਂਦੀ ਹੈ ਤਾਂ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਅਸੀਂ ਭਗਵਾਨ ਦਾ ਨਿਰੰਤਰ ਸਿਮਰਨ ਕਰਨਾ ਹੈ, ਕੰਮ ਵੀ ਕਰਨਾ ਹੈ। ਜੋ ਸਾਡੇ ਨਾਲ ਕਮੀ ਹੋਊਗੀ ਤਾਂ ਪਰਮਾਤਮਾ ਆਪਣੇ ਆਪ ਪੂਰੀ ਕਰ ਦਿੰਦੇ ਨੇ। ਇਸ ਵਿੱਚ ਕਿਸੇ ਦੀ ਤਾਕਤ ਕੋਈ ਕੰਮ ਨਹੀਂ ਕਰਦੀ। ਇਸ ਵਾਸਤੇ ਭਗਵਾਨ ਦਾ ਜੋ ਨਾਮ ਹੈ, ਰੂਪ ਹੈ, ਉਹਨੂੰ ਯਾਦ ਰੱਖਣਾ ਚਾਹੀਦਾ ਹੈ। ਤੁਲਸੀਦਾਸ ਜੀ ਨੇ ਤਾਂ ਨਾਮ ਦੇ ਉੱਤੇ ਭਗਵਾਨ ਦੇ ਨਾਮ ਨੂੰ ਯਾਦ ਕਰਨ ਵਾਸਤੇ ਬਹੁਤ ਜ਼ੋਰ ਦਿੱਤਾ ਤੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਆਪਣੇ ਸਰੂਪ ਦਾ ਧਿਆਨ ਕਰਨ ਦੇ ਉੱਪਰ ਜ਼ਿਆਦਾ ਜ਼ੋਰ ਨਹੀਂ ਦਿੱਤਾ, ਕਿਉਂਕਿ ਮੇਰਾ ਜੋ ਧਿਆਨ ਹੈ ਉਸ ਨਾਲ ਨਾਮ ਸਿਮਰਨ ਕਰਨ ਵਾਸਤੇ ਜ਼ੋਰ ਦੇ ਕੇ ਭਗਵਾਨ ਨੇ ਇਹ ਉਪਦੇਸ਼ ਕੀਤੇ ਨੇ। ਅਤੇ ਸਾਡਾ ਫਰਜ਼ ਹੈ ਕਿ ਅਸੀਂ ਭਗਵਾਨ ਦਾ ਨਾਮ ਸਿਮਰਨ, ਧਿਆਨ ਆਦਿ ਜਿਹੇ ਜਿਹੇ ਲੀਲਾਵਾਂ ਨੇ ਕਰਦੇ ਰਹੀਏ। ਤੁਲਸੀਦਾਸ ਜੀ ਨੇ ਵੀ ਬਹੁਤ ਵਧੀਆ ਕਿਹਾ, ਉਹਨਾਂ ਦੀ ਗੱਲ ਵੀ ਸਾਨੂੰ ਅਮਲ ਵਿੱਚ ਲਿਆਉਣੀ ਚਾਹੀਦੀ ਹੈ, ਵਿਹਾਰ ਵਿੱਚ ਰੱਖਣੀ ਚਾਹੀਦੀ ਹੈ। ਭਗਵਾਨ ਤਾਂ ਭਗਵਾਨ ਹੈ ਹੀ, ਉਹਨਾਂ ਦੀ ਗੱਲ ਕੀ ਹੈ, ਉਹਨਾਂ ਦੀ ਗੱਲ ਦਾ ਖਿਆਲ ਕਰਨਾ ਚਾਹੀਦਾ ਹੈ। ਸਾਡਾ ਇਸ ਤੇ ਜ਼ਿਆਦਾ ਜ਼ੋਰ ਹੈ ਕਿ ਜਪ, ਧਿਆਨ, ਸਤਸੰਗ ਆਦਿ ਤੇ ਸਾਨੂੰ ਜ਼ੋਰ ਰੱਖਣਾ ਚਾਹੀਦਾ ਹੈ। ਸਾਧਨ ਤੇਜ਼ ਕਰਨਾ ਚਾਹੀਦਾ ਹੈ, ਫਿਰ ਸਾਰੇ ਦੋਸ਼ ਆਪਣੇ ਆਪ ਹੀ ਮਿਟਣੇ ਸ਼ੁਰੂ ਹੋ ਜਾਂਦੇ ਨੇ। ਦੋਸ਼ਾਂ ਦੀ ਨਿਵਰਤੀ ਆਪਣੇ ਆਪ ਹੋ ਜਾਂਦੀ ਹੈ, ਇਹ ਦ੍ਰਿੜ ਵਿਸ਼ਵਾਸ ਕਰਨਾ ਚਾਹੀਦਾ ਹੈ। ਮਨੁੱਖਾਂ ਵਾਸਤੇ ਨਾਮ ਸਿਮਰਨ ਅਤੇ ਧਿਆਨ ਕਰਨਾ ਸਹਿਜ ਹੈ। ਭਗਵਾਨ ਦੇ ਨਾਮ ਦਾ ਜਪ, ਉਹਨਾਂ ਦੇ ਵਿਗ੍ਰਹਿ ਦਾ, ਸਰੂਪ ਦਾ ਧਿਆਨ ਰੱਖਣ ਦੀ ਚੇਸ਼ਟਾ ਸਾਨੂੰ ਕਰਨੀ ਚਾਹੀਦੀ ਹੈ ਅਤੇ ਸਤਸੰਗ, ਕਥਾ ਕੀਰਤਨ ਵਿੱਚ ਸਾਨੂੰ ਟਾਈਮ ਲਗਾਉਣਾ ਚਾਹੀਦਾ ਹੈ। ਦੋਸ਼ਾਂ ਨੂੰ ਹਟਾਉਣਾ ਕੋਈ ਕਠਿਨਾਈ ਨਹੀਂ। ਅਸੀਂ ਇਸ ਉੱਤੇ ਜ਼ਿਆਦਾ ਜ਼ੋਰ ਦਈਏ ਕਿ ਭਗਵਾਨ ਦਾ ਨਾਮ ਅਤੇ ਭਗਵਾਨ ਦੇ ਸਰੂਪ ਦਾ ਧਿਆਨ ਕਰਨਾ ਚਾਹੀਦਾ ਹੈ ਅਤੇ ਸਤਸੰਗ ਕਰਨਾ ਚਾਹੀਦਾ ਹੈ। ਸਤਸੰਗ ਦੇ ਸਮੇਂ ਵੀ ਆਪਾਂ ਨੂੰ ਪਾਠ, ਪੂਜਾ, ਸਵਾਧਿਆਇ ਕਰਨਾ ਚਾਹੀਦਾ ਹੈ। ਸਤਸੰਗ ਦਾ ਜੇ ਆਪਾਂ ਨੂੰ ਸਮਾਂ ਨਾ ਮਿਲੇ ਤਾਂ ਕਿਸੇ ਗ੍ਰੰਥ ਨੂੰ ਆਪਾਂ ਉਸ ਪ੍ਰਕਰਮ ਵਿੱਚ, ਪਾਠ ਵਿੱਚ ਰੱਖਣਾ ਚਾਹੀਦਾ ਹੈ। ਇਸ ਨਾਲ ਸਾਡੇ ਦੋਸ਼ਾਂ ਦੀ ਨਿਵਰਤੀ ਆਪਣੇ ਆਪ ਹੋ ਸਕਦੀ ਹੈ। ਬੜੇ ਬੜੇ ਦੋਸ਼ ਆਪਣੇ ਆਪ ਨਸ਼ਟ ਹੋ ਜਾਂਦੇ ਨੇ।
ਜਦੋਂ ਕਿਸੇ ਭਾਈ ਜਾਂ ਗ੍ਰਹਿਸਤੀ ਦਾ ਇਹਨਾਂ ਉੱਤੇ ਜ਼ੋਰ ਨਹੀਂ ਹੈ, ਤਾਂ ਮੈਂ ਸਮਝਦਾ ਹਾਂ ਕਿ ਉਸ ਨੇ ਜਪ, ਧਿਆਨ, ਸਤਸੰਗ ਆਦਿ ਭਗਵਾਨ ਦੇ ਕਹਿਣ ਅਨੁਸਾਰ ਨਹੀਂ ਕੀਤਾ, ਕਿਉਂਕਿ ਦੋਸ਼ਾਂ ਵਿੱਚ ਇੰਨੀ ਤਾਕਤ ਨਹੀਂ ਹੈ ਕਿ ਉਹ ਭਗਵਾਨ ਦੇ ਵਚਨ ਨੂੰ ਝੂਠਾ ਕਰ ਦੇਣ, ਕਿਉਂਕਿ ਭਗਵਾਨ ਨੇ ਕਿਹਾ ਹੈ ਕਿ ਅਤੀਸ਼ੈ ਦੁਰਾਚਾਰੀ ਪੁਰਸ਼ ਵੀ, ਦੁਰਾਚਾਰੀ ਜਿਹੜਾ ਕੋਈ ਵੀ ਚੰਗੇ ਕਰਮ ਨਹੀਂ ਕਰਦਾ, ਹਰ ਟਾਈਮ ਮਾੜੇ ਕਰਮ ਕਰਦਾ ਹੈ, ਕਹਿੰਦਾ ਉਹ ਵੀ ਭਗਤੀ ਦੇ ਪ੍ਰਭਾਵ ਨਾਲ ਛੇਤੀ ਹੀ ਧਰਮਾਤਮਾ ਬਣ ਜਾਂਦਾ ਹੈ। ਇਹਨਾਂ ਵਚਨਾਂ ਨੂੰ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਮੇਰੇ ਵਿੱਚ ਕੋਈ ਦੋਸ਼ ਨੇ ਤਾਂ ਮੈਂ ਸਿਮਰਨ ਕਰੂੰਗਾ, ਆਪਣੇ ਆਪ ਹੀ ਪਰਮਾਤਮਾ ਸਾਡੇ ਦੋਸ਼ ਖਤਮ ਕਰ ਦੇਣਗੇ। ਇਸ ਗੱਲ ਦਾ ਸਾਨੂੰ ਮਹੱਤਵ ਦੇਣਾ ਚਾਹੀਦਾ ਹੈ ਕਿ ਭਗਵਾਨ ਨੇ ਇਹ ਗੱਲ ਗਰਜ ਕੇ ਯੁੱਧ ਦੇ ਮੈਦਾਨ ਵਿੱਚ ਕਿਉਂ ਕਹੀ? ਇਸ ਗੱਲ ਦੀ ਕੋਈ ਕੀਮਤ ਹੋਣੀ ਤਾਂ ਹੀ ਭਗਵਾਨ ਨੇ ਕਿਹਾ ਹੈ ਕਿ ਦੁਨੀਆ ਵਿੱਚ ਕਿੰਨਾ ਵੀ ਪਾਪੀ ਕਿਉਂ ਨਾ ਹੋਵੇ, ਉਸ ਦਾ ਵੀ ਮੈਂ ਛੇਤੀ ਤੋਂ ਛੇਤੀ ਉਸ ਦਾ ਵੀ ਛੇਤੀ ਤੋਂ ਛੇਤੀ ਉਧਾਰ ਹੋ ਸਕਦਾ ਹੈ। ਕਿੰਤੂ ਜੋ ਇੰਨਾ ਪਾਪੀ ਨਹੀਂ ਹੈ, ਉਹਨਾਂ ਦਾ ਤਾਂ ਹੋਰ ਜਲਦੀ ਫਾਇਦਾ ਹੋ ਸਕਦਾ ਹੈ। ਇਸ ਉੱਤੇ ਜ਼ੋਰ ਇਸ ਵਾਸਤੇ ਹੈ ਕਿ ਕੋਈ ਬਹੁਤ ਜ਼ਿਆਦਾ ਦੁਰਾਚਾਰੀ, ਕਲੇਸ਼ੀ ਪੁਰਸ਼ ਦਾ ਉਧਾਰ ਹੋ ਸਕਦਾ ਹੈ, ਤਾਂ ਥੋੜ੍ਹੇ ਪਾਪੀਆਂ ਦਾ, ਥੋੜ੍ਹੇ ਦੁਰਾਚਾਰੀਆਂ ਦਾ ਉਧਾਰ ਛੇਤੀ ਹੋ ਜਾਵੇ, ਇਸ ਦਾ ਕਹਿਣਾ ਕੀ ਹੈ? ਜਦੋਂ ਭਗਵਾਨ ਦੀ ਸ਼ਰਨ ਲੈਣ ਵਾਸਤੇ ਭਗਵਾਨ ਨੇ ਕਿਹਾ ਹੈ ਕਿ ਮੇਰੀ ਸ਼ਰਨ ਨਾਲ ਇਸਤਰੀ, ਵੈਸ਼ਿਆ, ਸ਼ੂਦਰ ਅਤੇ ਚੰਡਾਲ, ਪਾਪ ਜੋਨੀਆਂ ਵਾਲੇ ਆਦਿ ਦਾ ਉਧਾਰ ਹੋ ਸਕਦਾ ਹੈ, ਤਾਂ ਫਿਰ ਬ੍ਰਾਹਮਣ, ਕਸ਼ੱਤਰੀਆ ਅਤੇ ਧਰਮਾਤਮਾ ਮਨੁੱਖ ਦਾ ਉਧਾਰ ਹੋ ਜਾਏ ਤਾਂ ਇਸ ਵਿੱਚ ਕਹਿਣਾ ਹੀ ਕੀ ਹੈ?
ਇਸ ਉੱਤੇ ਜ਼ੋਰ ਇਸ ਵਾਸਤੇ ਹੈ, ਭਗਵਾਨ ਦੇ ਵਾਕਿਆਂ ਨੂੰ ਦੇਖ ਕੇ, ਭਗਵਾਨ ਦੀ ਗੱਲ ਨੂੰ ਦੇਖ ਕੇ ਸਾਡੇ ਦਿਲ ਵਿੱਚ ਇਹ ਗੱਲ ਜਚਦੀ ਹੈ ਕਿ ਸਾਨੂੰ ਇਸ ਉੱਤੇ ਜ਼ਿਆਦਾ ਜ਼ੋਰ ਲਗਾਉਣਾ ਚਾਹੀਦਾ ਹੈ। ਸਾਨੂੰ ਭਗਵਾਨ ਦਾ ਭਜਨ ਸਿਮਰਨ ਕਰਨਾ ਚਾਹੀਦਾ ਹੈ। ਭਗਵਤ ਗੀਤਾ ਦਾ ਕਥਨ ਕਰਨਾ, ਪ੍ਰਚਾਰ ਕਰਨਾ, ਜਿਵੇਂ ਕਿਵੇਂ ਮੇਰੇ ਭਾਵਾਂ ਨੂੰ ਸੰਸਾਰ ਵਿੱਚ ਦੱਸਣਾ, ਇਸ ਦੀ ਬਹੁਤ ਕੀਮਤ ਹੈ। ਇਸ ਵਾਸਤੇ ਭਗਵਾਨ ਦੇ ਜੋ ਭਾਵ ਨੇ ਉਹ ਕਿਸੇ ਨੂੰ ਦੱਸਣ ਨਾਲ, ਪ੍ਰਚਾਰ ਕਰਨ ਨਾਲ ਜੋ ਪੁੰਨ ਮਿਲਦਾ ਹੈ, ਭਗਵਾਨ ਕਹਿੰਦੇ ਨੇ ਉਸ ਦੇ ਸਮਾਨ ਮੇਰਾ ਪਿਆਰਾ ਕੋਈ ਨਹੀਂ ਹੈ। ਫਿਰ ਅਸੀਂ ਤਾਂ ਖੂਬ ਬਹੁਤ ਜ਼ੋਰ ਲਾ ਕੇ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਭਗਵਾਨ ਨੇ ਇੰਨੀ ਛੁੱਟੀ ਦੇ ਰੱਖੀ ਹੈ ਕਿ ਮਰਨ ਦੇ ਸਮੇਂ ਮੇਰਾ ਜੋ ਸਿਮਰਨ ਕਰਦਾ ਹੈ ਉਹ ਵੀ ਮੈਨੂੰ ਹੀ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਆਪਾਂ ਨੂੰ ਹੋਰ ਕਿਸੇ ਨੇ ਛੁੱਟੀ ਨਹੀਂ ਦਿੱਤੀ, ਇੰਨੀ ਜ਼ਮਾਨਤ ਕਿਸੇ ਨੇ ਨਹੀਂ ਦਿੱਤੀ ਕਿ ਮੇਰਾ ਭਗਤ ਹੋ, ਮੇਰਾ ਨਿਰੰਤਰ ਸਿਮਰਨ ਕਰ, ਤੂੰ ਅਧੋਗਤੀ ਵਿੱਚ ਨਹੀਂ ਜਾਵੇਂਗਾ। ਇਸ ਕਰਕੇ ਸਾਨੂੰ ਵੀ ਇਹਨਾਂ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ ਹੈ, ਆਪਣਾ ਲਾਭ ਵੀ ਉਠਾਉਣਾ ਚਾਹੀਦਾ ਹੈ ਕਿ ਜੋ ਆਦਮੀ ਮਰ ਰਿਹਾ ਹੈ ਉਸ ਦੇ ਕੋਲੇ ਜਾ ਕੇ ਭਗਵਤ ਰਮਾਇਣ ਸੁਣਾਵੇ, ਭਗਵਾਨ ਦੇ ਨਾਮ ਦਾ ਕੀਰਤਨ ਗਾਵੇ, ਤਾਂ ਕਿ ਉਸ ਦਾ ਕਲਿਆਣ ਹੋ ਜਾਏ ਅਤੇ ਉਸ ਦੇ ਕਲਿਆਣ ਵਿੱਚ ਆਪਾਂ ਸਭ ਨਿਮਿਤ ਹੋ ਜਾਈਏ, ਤਾਂ ਵੀ ਆਪਾਂ ਨੂੰ ਬਹੁਤ ਭਗਤੀ ਪ੍ਰਾਪਤ ਹੋ ਸਕਦੀ ਹੈ। ਕਿਉਂਕਿ ਰੁਪਈਆ ਪੈਸਾ ਤਾਂ ਮਿਲਣਾ ਨਹੀਂ, ਕਿਉਂਕਿ ਇਹ ਉਸ ਟਾਈਮ ਕਿਸੇ ਦੀ ਲੋੜ ਨਹੀਂ ਪੈਂਦੀ। ਮਰਨ ਦੇ ਸਮੇਂ ਜਦੋਂ ਪਰਮਾਤਮਾ ਨੂੰ ਯਾਦ ਕਰਾਵਾਂਗੇ, ਪਰਮਾਤਮਾ ਦਾ ਸਿਮਰਨ ਕਰਾਵਾਂਗੇ ਜਾਂ ਸਿਮਰਨ ਕਰਾਂਗੇ, ਤਾਂ ਸਾਡਾ ਆਪਣਾ ਉਦੇਸ਼ ਵੀ ਪਰਮਾਤਮਾ ਨੂੰ ਮਿਲਣ ਦਾ ਹੀ ਹੋ ਜਾਊਗਾ। ਇਸ ਵਾਸਤੇ ਸੋਚੀਏ ਕਿ ਭਗਵਾਨ ਸਮਰੱਥ ਨਹੀਂ ਹਨ ਕਿ ਉਹ ਆਪ ਸਾਡੇ ਮੁਤਾਬਕ ਸਾਨੂੰ ਉਲਟੀਆਂ ਚੀਜ਼ਾਂ ਦੇ ਦੇਣ। ਜਦੋਂ ਅਸੀਂ ਉਸ ਦਾ ਤਤਪਰ ਹੋ ਕੇ ਭਗਵਤ ਗੀਤਾ ਦੇ ਸ਼ਲੋਕਾਂ ਦਾ ਧਿਆਨ ਕਰਕੇ ਭਗਵਾਨ ਦਾ ਸਿਮਰਨ ਜਪ ਕਰਾਂਗੇ ਕਿ ਉਹਨਾਂ ਨੇ ਪ੍ਰਤੀਗਿਆ ਕੀਤੀ ਹੈ ਕਿ ਮਰਨੇ ਵਾਲਾ ਜਿਸ ਜਿਸ ਭਾਵ ਨੂੰ ਯਾਦ ਕਰਕੇ ਮਰਦਾ ਹੈ, ਉਹ ਉਸੇ ਨੂੰ ਪ੍ਰਾਪਤ ਹੁੰਦਾ ਹੈ। ਪਸ਼ੂ, ਪੰਛੀ, ਮਨੁੱਖ, ਕਿਸੇ ਵੀ ਜੋਨੀ ਦਾ ਪ੍ਰਾਣੀ ਹੋਵੇ, ਜਦੋਂ ਯਾਦ ਕਰਦਾ ਹੈ ਤਾਂ ਉਸੇ ਨੂੰ ਪ੍ਰਾਪਤ ਹੋ ਜਾਂਦਾ ਹੈ। ਤਾਂ ਕਿਉਂ ਨਹੀਂ ਅਸੀਂ ਹਰ ਸਮੇਂ ਹਰ ਵੇਲੇ ਭਗਵਾਨ ਨੂੰ ਯਾਦ ਕਰੀਏ। ਭਗਵਾਨ ਤੋਂ ਵੱਧ ਕੇ ਦੂਜੀ ਕੋਈ ਵਸਤੂ ਨਹੀਂ ਹੈ। ਇਸ ਵਾਸਤੇ ਭਗਵਾਨ ਨੂੰ ਛੱਡ ਕੇ ਅਸੀਂ ਹੋਰ ਕਿਸੇ ਗੱਲ ਨੂੰ ਯਾਦ ਕਰੀਏ। ਇਹੀ ਸਾਰੀ ਸਾਨੂੰ ਗੱਲ ਸੁਣਾਈ ਹੈ। ਇਸ ਪ੍ਰਕਾਰ ਭਗਵਾਨ ਬੜੇ ਦਿਆਲੂ, ਪ੍ਰੇਮੀ ਅਤੇ ਹਿਤੈਸ਼ੀ ਹਨ। ਉਹਨਾਂ ਦੇ ਸਮਾਨ ਆਪਣਾ ਭਲਾ ਕਰਨ ਵਾਲਾ ਦੁਨੀਆ ਵਿੱਚ ਕੋਈ ਨਹੀਂ ਅਤੇ ਉਸ ਲਾਭ ਤੋਂ ਸਾਨੂੰ ਵੰਚਿਤ ਨਹੀਂ ਰਹਿਣਾ ਚਾਹੀਦਾ, ਦੂਰ ਨਹੀਂ ਰਹਿਣਾ ਚਾਹੀਦਾ। ਜੇ ਅਸੀਂ ਉਸ ਲਾਭ ਤੋਂ ਦੂਰ ਹਾਂ ਤਾਂ ਸਾਡੀ ਮੰਨਤਾ ਵਿੱਚ ਕਮੀ ਹੈ। ਜੇਕਰ ਵਿਸ਼ਵਾਸ ਮੰਨ ਲਈਏ ਤਾਂ ਸਾਰੇ ਕੰਮ ਆਪਣੇ ਆਪ ਹੋ ਜਾਂਦੇ ਨੇ। ਜਿਵੇਂ ਇੱਕ ਕਿਸਾਨ ਸੀ, ਉਹ ਜਾਤੀ ਦਾ ਕੁਹਾਰ ਸੀਗਾ। ਉਸਨੇ ਰਾਜਾ ਦੀ ਬੜੀ ਪ੍ਰਸ਼ੰਸਾ ਸੁਣੀ ਕਿ ਸਾਡੇ ਦੇਸ਼ ਦਾ ਰਾਜਾ ਹੈ, ਬੜਾ ਗਿਆਨੀ ਹੈ, ਮਹਾਤਮਾ ਹੈ ਅਤੇ ਜੀਵਨ ਮੁਕਤ ਹੈ। ਇਹ ਸੁਣ ਕੇ ਉਹ ਰਾਜਾ ਦੇ ਦਰਸ਼ਨਾਂ ਵਾਸਤੇ ਨਗਰ ਵਿੱਚ ਆਇਆ। ਜਿਸ ਨਗਰ ਦਾ ਉਹ ਰਾਜਾ ਸੀ, ਉਸ ਨਗਰ ਵਿੱਚ ਉਸ ਦੇ ਪਿੰਡ ਵਿੱਚ ਆਪਣੀ ਜਾਤੀ ਦਾ ਇੱਕ ਮਿੱਤਰ ਰਹਿੰਦਾ ਸੀ।
ਉਹ ਮਿੱਤਰ ਦੇ ਕੋਲੇ ਆਇਆ, ਬੋਲਿਆ, ਭਾਈ ਤੂੰ ਕੀ ਕੰਮ ਕਰਦਾ ਹੈ? ਤਾਂ ਮਿੱਤਰ ਨੇ ਕਿਹਾ, ਮੈਂ ਨੌਕਰੀ ਕਰਦਾ ਹਾਂ, 10 ਰੁਪਏ ਮਿਲਦੇ ਨੇ। ਤਾਂ ਕਿਸਾਨ ਨੇ ਪੁੱਛਿਆ ਕਿ ਕਿਸ ਦੇ ਕੋਲ ਨੌਕਰੀ ਕਰਦਾ ਹੈ? ਤਾਂ ਮਿੱਤਰ ਨੇ ਕਿਹਾ ਕਿ ਇੱਥੋਂ ਦੇ ਰਾਜਾ ਮੰਤਰੀ ਦੇ ਦੀਵਾਨ ਦੇ ਕੋਲੇ ਕਰਦਾ ਹਾਂ। ਇਹ ਸੁਣ ਕੇ ਉਸ ਦੇ ਚਰਨਾਂ ਵਿੱਚ ਪੈ ਗਿਆ ਤੇ ਬੋਲਿਆ, ਭਾਈ ਬਹੁਤ ਚੰਗੇ ਭਾਗ ਨੇ, ਤੇਰਾ ਭਾਗ ਖੁੱਲ੍ਹ ਗਿਆ। ਤਾਂ ਉਹ ਮਿੱਤਰ ਬੋਲਿਆ ਕਿ ਇਹੋ ਜਿਹੀ ਕਿਹੜੀ ਗੱਲ ਹੈ? ਤਾਂ ਕੁਹਾਰ ਜ਼ਿਮੀਂਦਾਰ ਨੇ ਕਿਹਾ ਕਿ ਇੱਥੇ ਦਾ ਜੋ ਰਾਜਾ ਹੈ ਉਹ ਬਹੁਤ ਗਿਆਨੀ ਹੈ, ਮਹਾਤਮਾ ਹੈ, ਯੋਗੀ ਹੈ, ਮਹਾਂਪੁਰਸ਼ ਹੈ। ਪੁਰਾਣਾ ਨੌਕਰ ਬੋਲਿਆ ਕਿ ਇਹ ਗੱਲ ਤਾਂ ਸਾਨੇ ਵੀ ਸੁਣੀ ਹੈ। ਤਾਂ ਫਿਰ ਜੋ ਜ਼ਿਮੀਂਦਾਰ ਕੁਹਾਰ ਸੀ ਬੋਲਿਆ ਕਿ ਤੈਨੇ ਸੁਣੀ ਕਿ ਤੇਰਾ ਤਾਂ ਭਾਗ ਖੁੱਲ੍ਹ ਗਿਆ, ਤੇਰੇ ਬਹੁਤ ਚੰਗੀ ਕਿਸਮਤ ਹੈ। ਤਾਂ ਮਿੱਤਰ ਬੋਲਿਆ ਕਿ ਕੈਸੇ ਭਾਗ ਖੁੱਲ੍ਹਿਆ, ਮੈਨੂੰ ਤਾਂ ਪਤਾ ਹੀ ਨਹੀਂ। ਤਾਂ ਉਹ ਜ਼ਿਮੀਂਦਾਰ ਕਿਸਾਨ ਨੇ ਕਿਹਾ ਕਿ ਤੂੰ ਐਸੇ ਰਾਜਾ ਦੇ ਮੰਤਰੀ ਦੇ ਦੀਵਾਨ ਦੇ ਕੋਲੇ ਰਹਿੰਦਾ ਹੈ, ਤੇਰਾ ਤਾਂ ਬਹੁਤ ਬੜਾ ਭਾਗ ਹੈ। ਤਾਂ ਨੌਕਰੀ ਕਰਨ ਵਾਲਾ ਬੋਲਿਆ, ਇਸ ਵਿੱਚ ਭਾਗ ਖੁੱਲ੍ਹਣ ਦੀ ਕਿਹੜੀ ਗੱਲ ਹੈ? ਰਾਜਾ ਦੇ ਕੋਲੇ ਕੋਈ ਵੀ ਨੌਕਰੀ ਕਰਦੇ ਹਨ, ਬਹੁਤ ਲੋਕ ਕਰਦੇ ਹਨ। ਤਾਂ ਕਿਸਾਨ ਨੇ ਕਿਹਾ, ਤੁਸੀਂ ਨਹੀਂ ਸਮਝਦੇ ਹੋ, ਉਹ ਵਿਚਾਰਾ ਕੀ ਸਮਝੇ। ਜੇ ਮੇਰੀ ਵੀ ਨੌਕਰੀ ਇੱਥੇ ਲੱਗ ਜਾਏ ਤਾਂ ਮੈਂ ਵੀ ਨਿਹਾਲ ਹੋ ਜਾਵਾਂ। ਤਾਂ ਉਸ ਦੇ ਦੋਸਤ ਨੇ ਕਿਹਾ ਕਿ ਠੀਕ ਹੈ, ਜਦੋਂ ਦੀਵਾਨ ਆਊਗਾ ਤਾਂ ਮੈਂ ਪੁੱਛ ਲੂੰਗਾ। ਮਹਾਰਾਜ ਜਦੋਂ ਆਇਆ ਤਾਂ ਉਸਨੇ ਪੁੱਛਿਆ ਕਿ ਮਹਾਰਾਜ, ਆਪ ਨੂੰ ਹੋਰ ਨੌਕਰ ਦੀ ਵੀ ਜ਼ਰੂਰਤ ਹੈ? ਇੱਕ ਮੇਰੇ ਪਿੰਡ ਵਿੱਚ ਬਹੁਤ ਹੀ ਭਲਾ ਹੁਸ਼ਿਆਰ ਲੜਕਾ ਨੌਕਰੀ ਕਰਨ ਵਾਸਤੇ ਆਇਆ ਹੈ। ਤਾਂ ਦੀਵਾਨ ਨੇ ਕਿਹਾ, ਮੈਨੂੰ ਨੌਕਰ ਦੀ ਜ਼ਰੂਰਤ ਹੈ ਹੀ, ਮੈਂ ਟੋਲ ਹੀ ਰਿਹਾ ਸੀਗਾ, ਬਹੁਤ ਚੰਗੀ ਗੱਲ ਹੈ। ਅੱਜ ਕੱਲ੍ਹ ਮੇਰੇ ਘਰ ਬਾਹਰ ਬਹੁਤ ਆਦਮੀ ਆਉਂਦੇ ਨੇ, ਇੱਕ ਨੌਕਰ ਨਾਲ ਕੰਮ ਨਹੀਂ ਚੱਲਦਾ। ਉਸਨੇ ਕਿਹਾ, ਬਹੁਤ ਠੀਕ ਹੈ। ਤਾਂ ਉਸ ਕਿਸਾਨ ਨੂੰ ਨੌਕਰ ਰੱਖ ਲਿਆ। ਉਹ ਦਿਨ ਰਾਤ ਕੰਮ ਵਿੱਚ ਲੱਗਿਆ ਰਿਹਾ।
ਆਪਣੇ ਜ਼ਿੰਮੇਦਾਰੀ ਨਾਲ ਕੰਮ ਕਰਦਾ, ਬਹੁਤ ਕਰਦਾ ਹੁੰਦਾ। ਇਸ ਤੋਂ ਇਲਾਵਾ ਜਿਸ ਦੀ ਜ਼ਿੰਮੇਦਾਰੀ ਉਸ ਦੀ ਨਹੀਂ ਸੀ, ਉਹ ਵੀ ਦੂਜੇ ਕੰਮ ਭੱਜ ਭੱਜ ਕੇ ਕਰਦਾ। ਤਾਂ ਦੀਵਾਨ ਦੇ ਚਿਹਰੇ ਤਰਫ ਦੇਖਦਾ ਰਹਿੰਦਾ ਅਤੇ ਸੰਕੇਤ ਮਿਲਦੇ ਹੀ ਪਤਾ ਲੱਗ ਜਾਂਦਾ ਕਿ ਇਹ ਕੀ ਕਹਿਣਾ ਚਾਹੁੰਦੇ ਨੇ। ਜਦੋਂ ਮਹੀਨਾ ਹੋ ਗਿਆ ਤਾਂ ਦੀਵਾਨ ਨੇ 20 ਰੁਪਈਏ ਪੁਰਾਣੇ ਨੌਕਰ ਦੇ ਹੱਥ ਵਿੱਚ ਦੇ ਦਿੱਤੇ, ਕਿਹਾ ਕਿ 10 ਰੁਪਈਆ ਤੇਰਾ ਤੇ 10 ਰੁਪਈਆ ਉਸ ਨਵੇਂ ਬੰਦੇ ਦਾ। ਤਾਂ ਦੀਵਾਨ ਨੇ ਦੇ ਕੋਲੋਂ ਲੈ ਜਾ ਕੇ ਉਸਨੇ 10 ਰੁਪਈਏ ਦੇ ਦਿੱਤੇ, ਕਿਹਾ ਇਹ ਕਿਸ ਗੱਲ ਦੇ? ਤਾਂ ਉਹ ਨੌਕਰ ਬੋਲਿਆ ਕਿ ਨੌਕਰੀ ਦੇ। ਉਸਨੇ ਕਿਹਾ, ਨੌਕਰੀ ਦਾ ਕਿਉਂ? ਅਸੀਂ ਦੀਵਾਨ ਦੀ ਰੋਟੀ ਖਾਂਦੇ ਹਾਂ, ਕੱਪੜਾ ਪਹਿਨਦੇ ਹਾਂ, ਫਿਰ ਕਿਸ ਗੱਲ ਦੀ ਨੌਕਰੀ? ਤਾਂ ਪਹਿਲਾ ਨੌਕਰ ਬੋਲਿਆ, ਨਹੀਂ, ਇਹ 10 ਰੁਪਈਏ ਤੇਰੇ ਨੇ। ਤਾਂ ਜੋ ਜ਼ਿਮੀਂਦਾਰ ਕਿਸਾਨ ਗਿਆ ਸੀ। ਸ਼ੇਸ਼ ਚਰਚਾ ਅੱਗੇ ਭਾਗ ਵਿੱਚ।